ਦੇਖ ਰਹੇ ਹੋ ਐਪੀਐਨ ਲਾਈਵ ਫੁੱਗਵਾੜਾ ਦੇ ਨੇੜਲੇ ਪਿੰਡ ਚਿਹੜੂ ਵਿਖੇ ਪੁੱਤਰਾਂ ਮਦਾਨੀ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੇ ਆਗਮਨ ਪੁਰਬ ਦੇ ਸਬੰਧ ਵਿੱਚ ਨਗਰ ਕੀਰਤਨ ਸੁਚਾਇਆ ਗਿਆ। ਦੋ ਨਗਰ ਦੀ ਪਰਿਕਰਮਾ ਕਰਤਾ ਹੋਇਆ ਗੁਰਦੁਆਰਾ ਕੋਲ ਵਿਦਿਆਰਥੀ ਗੁਰਦੁਆਰਾ ਪਾਈ ਬਿੰਦਾ ਸੀ। ਬਾਬਾ ਤਾਣਾ ਦੀ ਵਿਖੇ ਪੂਜਾ ਇਸ ਸੰਗਤਾਂ ਦੇ ਸਹਿਯੋਗ ਨਾਲ ਪ੍ਰਬੰਧਕ ਕਮੇਟੀਆਂ ਵੱਲੋਂ ਪੁੰਨਾਂ ਦੀ ਵਰਕਾਗਾਰਿਤ ਪਵਗਸਿਤ ਕੀਤਾ ਗਿਆ। ਸੰਗਤਾਂ ਆਪਸਾਂ ਨਾਲ ਲੰਗਰ ਵਰਤਾਏਗੀ। ਇਸ ਵਿਸ਼ੇਸ਼ ਮੌਕੇ ਤੇ ਡਾਕੀ ਜੱਟੇ ਵੱਲੋਂ

भाई <laughs> ਦਾ ਬੰਦ ਬੰਦ ਕਰਦੇ ਆ ਉਹ ਚੱਲ ਪਾਹ ਸਾਰਾ ਪਾ ਲਈ ਚਾਹੇ ਸੇਵਾ ਕਰਦੇ 残念。